ਪੂਜਾ ਸ਼ਰਮਾ ਜਿਹੜੀ 26 ਸਾਲਾਂ ਦੀ ਇੱਕ ਖੂਬਸੂਰਤ ਜਵਾਨ ਲੜਕੀ ਹੈ, ਉਹਦੀ ਜ਼ਿੰਦਗੀ ਨਾਲ ਵੀ ਕੁਝ ਅਜਿਹਾ ਹੀ ਵਾਪਰਿਆ ਹੈ ਵੀ ਮਾਂ-ਬਾਪ ਤੇ ਭਰਾ ਉਹਦਾ ਵਿਆਹ ਕਰਨ ਬਾਰੇ ਸੋਚ ਰਹੇ ਸੀਗੇ, ਪਰ ਬਦਕਿਸਮਤੀ ਨਾਲ ਉਹਦੀ ਮਾਂ ਨੂੰ ਇੱਕ ਬ੍ਰੇਨ ਅਟੈਕ ਹੁੰਦਾ ਹੈ ਤੇ ਮਾਂ ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਪ੍ਰਾਣ ਤਿਆਗ ਦਿੰਦੀ ਹੈ। ਸੋ ਉਸ ਕੁੜੀ ਨੇ, ਜਿਹਨੇ ਆਪਣੇ ਹੱਥਾਂ ਤੇ ਮਹਿੰਦੀ ਲਾਉਣੀ ਸੀ, ਜਿਹਨੇ ਰੱਤਾ ਸ਼ਾਲੂ ਸਿਰ ਤੇ ਲੈਣਾ ਸੀਗਾ, ਜਿਹਨੇ ਸਜਣਾ ਫੱਬਣਾ ਤੇ ਕੈਮਰੇ ਮੂਹਰੇ ਬਹਿਣਾ ਸੀਗਾ, ਉਸ ਕੁੜੀ ਦਾ ਦਿਨ ਰਾਤ ਹੁਣ ਸ਼ਮਸ਼ਾਨ ਘਾਟ 'ਚ ਬੀਤਣ ਲੱਗਾ। ਜਿਨ੍ਹਾਂ ਲੋਕਾਂ ਨੂੰ ਮਰਨ ਵੇਲੇ ਕਫਨ ਨਹੀਂ ਨਸੀਬ ਹੁੰਦਾ, ਜਿਨ੍ਹਾਂ ਨੂੰ ਸੰਸਕਾਰ ਕਰਨ ਨੂੰ ਆਪਣੇ ਪਿਆਰਿਆਂ ਦਾ ਕੰਧਾ ਨਹੀਂ ਮਿਲਦਾ, ਜਿਨ੍ਹਾਂ ਨੂੰ ਆਪਣੇ ਪਿਆਰਿਆਂ ਦੇ ਹੱਥ ਨਹੀਂ ਲੱਗਦੇ, ਪੂਜਾ ਉਹਨਾਂ ਲਈ ਕੰਧਾ ਬਣਦੀ ਹੈ। ਪੂਜਾ ਸ਼ਰਮਾ ਜਿਹੜੀ 26 ਸਾਲਾਂ ਦੀ ਇੱਕ ਖੂਬਸੂਰਤ ਜਵਾਨ ਲੜਕੀ ਹੈ, ਉਹਦੀ ਜ਼ਿੰਦਗੀ ਨਾਲ ਵੀ ਕੁਝ ਅਜਿਹਾ ਹੀ ਵਾਪਰਿਆ ਹੈ ਵੀ ਮਾਂ-ਬਾਪ ਤੇ ਭਰਾ ਉਹਦਾ ਵਿਆਹ ਕਰਨ ਬਾਰੇ ਸੋਚ ਰਹੇ ਸੀਗੇ, ਪਰ ਬਦਕਿਸਮਤੀ ਨਾਲ ਉਹਦੀ ਮਾਂ ਨੂੰ ਇੱਕ ਬ੍ਰੇਨ ਅਟੈਕ ਹੁੰਦਾ ਹੈ ਤੇ ਮਾਂ ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਪ੍ਰਾਣ ਤਿਆਗ ਦਿੰਦੀ ਹੈ। ਔਰ ਮਾਂ ਜਦੋਂ ਪ੍ਰਾਣ ਤਿਆਗਦੀ ਹੈ ਤੇ ਉਸ ਵੇਲੇ ਉਹ ਜਿਹੜੀ ਬੱਚੀ ਹੈ, ਉਹਦੇ ਵਿਆਹ ਦੀਆਂ ਤਿਆਰੀਆਂ ਦਾ ਇੱਕ ਸਿਲਸਿਲਾ ਚੱਲਣ ਡਿਆ ਹੁੰਦਾ ਹੈ ਤੇ ਘਰ ਵਿੱਚ ਖਰੀਦੋ ਫਰੋਖਤ ਦਾ ਪ੍ਰਬੰਧ ਹੋ ਰਿਹਾ ਹੁੰਦਾ ਹੈ, ਘਰ ਨੂੰ ਸਜਾਇਆ ਜਾ ਰਿਹਾ ਹੁੰਦਾ ਹੈ ਕਿ ਘਰ ਵਿੱਚ ਕਿਸੇ ਨਵੇਂ ਮਹਿਮਾਨ ਨੇ ਆਉਣਾ ਹੈ ਤੇ ਇਸ ਬੱਚੀ ਨੂੰ ਵੀ ਲਗਭਗ ਕਿੰਨਾ ਚਾਅ ਹੋਏਗਾ ਕਿ ਮੇਰਾ ਵੀ ਕੋਈ ਸੁਪਨਿਆਂ ਦਾ ਜਿਹੜਾ ਸੌਦਾਗਰ ਹੈ, ਉਹ ਮੈਨੂੰ ਮਿਲਣਾ ਹੈ। ਪਰ ਇਸ ਸਮੇਂ ਦੌਰਾਨ ਹੀ ਉਹਨਾਂ ਦੇ ਗਵਾਂਢੀਆਂ ਦੀ ਇਹਨਾਂ ਇਸ ਪਰਿਵਾਰ ਨਾਲ ਲੜਾਈ ਹੁੰਦੀ ਹੈ ਤੇ ਉਸ ਲੜਾਈ ਦੇ ਵਿੱਚ ਇਸ ਕੁੜੀ ਦਾ ਇਕਲੌਤਾ ਭਰਾ ਜਿਹੜਾ ਆ, ਉਹ ਮਾਰ ਦਿੱਤਾ ਜਾਂਦਾ ਹੈ। ਇਹ ਪੂਜਾ ਸ਼ਰਮਾ ਜਿਹੜੀ ਆਪਣੇ ਭਰਾ ਦੀ ਮੌਤ ਤੇ ਪੂਰੀ ਤਰ੍ਹਾਂ ਨਾਲ ਟੁੱਟ ਜਾਂਦੀ ਹੈ। ਪੂਜਾ ਕਹਿੰਦੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਦੀ ਕਿਸੇ ਡੈੱਡ ਬੋਡੀ ਦੇ ਕੋਲ ਨਹੀਂ ਸੀਗੀ ਗਈ, ਮੈਨੂੰ ਡਰ ਲੱਗਦਾ ਸੀਗਾ। ਮੈਂ ਇੱਕ ਕਾਕਰੋਚ ਨੂੰ ਵੇਖ ਕੇ ਨਾ ਚੀਕਾਂ ਮਾਰਦੀ ਹੁੰਦੀ ਸੀ ਵੀ ਹਾਏ ਉਹ ਕਾਕਰੋਚ ਆ ਗਿਆ। ਵੀ ਜਿਸ ਦਿਨ ਮੇਰਾ ਭਰਾ ਮਰਿਆ ਹੈ, ਵੀ ਮੈਨੂੰ ਉਸ ਦਿਨ ਲੱਗਾ ਕਿ ਮੈਂ ਆਪਣੇ ਭਰਾ ਤੋਂ ਹੁਣ ਦੂਰ ਕਿਵੇਂ ਹੋਵਾਂ। ਵੀ ਮੈਂ ਆਪਣੇ ਭਰਾ ਦੇ ਸੰਸਕਾਰ ਤੇ ਗਈ ਆ, ਮੈਂ ਆਪਣੇ ਭਰਾ ਦਾ ਆਪਣੇ ਹੱਥੀਂ ਸੰਸਕਾਰ ਕੀਤਾ ਤੇ ਉਸ ਦਿਨ ਮੈਨੂੰ ਆਪਣੇ ਜਿਹੜੀ ਸਿਰ ਤੇ ਆ ਇੱਕ ਪੱਗ ਬੰਨ੍ਹਣੀ ਪਈ ਹੈ। ਉਸ ਦਿਨ ਮੈਨੂੰ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੋਇਆ ਹੈ ਤੇ ਉਸ ਭਰਾ ਦੀ ਜਿਹੜੀ ਰਾਖ ਹੈ, ਉਹ ਮੈਂ ਆਪਣੇ ਸਰੀਰ ਤੇ ਮਲ ਲਈ ਹੈ ਤੇ ਮੈਨੂੰ ਲੱਗਾ ਵੀ ਮੈਂ ਆਪਣੇ ਭਰਾ ਤੋਂ ਦੂਰ ਹੋ ਕੇ ਜੀ ਨਹੀਂ ਸਕਦੀ। ਸੋ ਪੂਜਾ ਦੀ ਜ਼ਿੰਦਗੀ 'ਚ ਦੂਸਰੀ ਮੌਤ ਸੀ ਮਾਂ ਤੋਂ ਬਾਅਦ, ਤੇ ਇਮੀਡੀਏਟ ਬਾਅਦ ਉਹਦਾ ਬਾਪ ਜਿਹੜਾ ਆ ਉਹ ਵੀ ਬਿਮਾਰ ਸੀਗਾ ਤੇ ਉਹਦੀ ਵੀ ਮੌਤ ਹੋ ਗਈ। ਸੋ ਪੂਜਾ ਦਾ ਹੱਸਦਾ ਵਸਦਾ ਘਰ, ਜਿਸ ਘਰ ਵਿੱਚ ਸ਼ਹਿਨਾਈਆਂ ਵੱਜਣੀਆਂ ਸੀਗੀਆਂ, ਉਹ ਘਰ ਉਦਾਸ ਹੋ ਗਿਆ। ਘਰ ਵਿੱਚ ਤੀਜੀ ਮੌਤ ਜਿਹੜੀ ਬਾਪ ਦੀ ਹੋ ਗਈ ਤੇ ਪੂਜਾ ਨੂੰ ਹੀ ਉਹ ਬਾਪ ਦੀ ਮੌਤ ਦਾ ਵੀ ਜਿਹੜਾ ਸਾਰਾ ਕੁਝ ਕਰਨਾ ਪਿਆ। ਹੁਣ ਜਿੱਥੇ ਪੂਜਾ ਦੇ ਲਈ ਘਰ ਵਿੱਚ ਦਾਜ ਬਣਾਇਆ ਜਾ ਰਿਹਾ ਸੀ, ਗਹਿਣਾ ਗੱਟਾ ਖਰੀਦਿਆ ਜਾ ਰਿਹਾ ਸੀ ਔਰ ਰਿਸ਼ਤੇਦਾਰ ਆ ਜਾ ਰਹੇ ਸੀ, ਉਹਨਾਂ ਸਾਰਿਆਂ ਨੇ ਜਦੋਂ ਪੂਜਾ ਨੂੰ ਇਸ ਬਾਪ ਦੀਆਂ ਕਿਰਿਆਵਾਂ ਵਿੱਚ ਸਮਿਲਿਤ ਹੁੰਦੇ ਦੇਖਿਆ, ਪੂਜਾ ਨੂੰ ਆਪਣੇ ਭਰਾ ਦੀ ਰਾਖ ਆਪਣੇ ਬਾਡੀ ਦੇ ਨਾਲ ਟੱਚ ਕਰਦਿਆਂ, ਮਲਦਿਆਂ ਆਪਣੀ ਬਾਡੀ ਤੇ ਦੇਖਿਆ, ਤੇ ਉਹਨਾਂ ਨੂੰ ਲੱਗਾ ਵੀ ਇਹ ਕੁੜੀ ਤੇ ਮਤਲਬ ਮੈਂਟਲੀ ਜਿਵੇਂ ਡਿਸਟਰਬ ਹੋ ਗਈ ਹੈ, ਇਹਨੂੰ ਲਾਸ਼ਾਂ ਤੋਂ ਹੁਣ ਡਰ ਨਹੀਂ ਆਉਂਦਾ, ਇਹ ਕਿਸ ਤਰ੍ਹਾਂ ਰਹਿ ਸਕਦੀ ਹੈ? ਤੇ ਉਹਨਾਂ ਨੇ ਉਸ ਕੁੜੀ ਨਾਲ ਜਿਹੜਾ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ। ਹੁਣ ਤੁਸੀਂ ਇਹ ਦੇਖੋ ਨਾ ਕਿ ਇੱਕ ਬੱਚੀ ਨੇ ਵਿਆਹੀ ਜਾਣਾ ਆ, ਉਹਦੀ ਜ਼ਿੰਦਗੀ ਨੇ ਇੱਕ ਨਵਾਂ ਮੋੜਾ ਲੈਣਾ ਹੈ, ਉਹਦੀ ਜ਼ਿੰਦਗੀ ਦੇ ਸਭ ਤੋਂ ਕੀਮਤੀ ਤਿੰਨ ਜਿਹੜੇ ਇੱਕ ਪਿੱਲਰ ਨੇ, ਉਹਦੀ ਮਾਂ ਆ, ਉਹਦਾ ਭਰਾ ਆ, ਉਹਦਾ ਬਾਪ ਆ, ਉਹ ਤਿੰਨੇ ਇਸ ਜਹਾਨ ਤੋਂ ਤੁਰ ਗਏ। ਔਰ ਚੌਥਾ ਪਿੱਲਰ ਉਹਦੀ ਜ਼ਿੰਦਗੀ 'ਚ ਉਹਦਾ ਪਤੀ ਹੈ, ਉਹ ਸਾਰਾ ਪਰਿਵਾਰ ਹੈ, ਜਿਹਨੇ ਉਹਦੀ ਧਿਰ ਬਣ ਕੇ ਖੜਨਾ ਸੀ, ਉਹਨਾਂ ਨੇ ਇਨਕਾਰ ਕਰ ਦਿੱਤਾ। ਸੋ ਉਸ ਇਨਕਾਰ ਦੇ ਚੱਲਦਿਆਂ ਹੁਣ ਕੀ ਕਰੇ ਉਹ? ਉਹਨੇ ਆਪਣੀ ਜ਼ਿੰਦਗੀ ਦਾ ਏਮ ਬਦਲ ਲਿਆ। ਦਿੱਲੀ ਵਿੱਚ 4 ਸਾਲਾਂ ਦੇ ਵਿੱਚ 11,000 ਲਵਾਰਸ ਲਾਸ਼ਾਂ ਜਿਹੜੀਆਂ ਨੇ ਉਹ ਰਿਕਾਰਡ ਹੋਈਆਂ। ਹਰ ਰੋਜ਼ ਉੱਥੇ 10 ਤੋਂ 12 ਲਾਸ਼ਾਂ ਜਿਹੜੀਆਂ ਨੇ ਉਹ ਲਵਾਰਸ ਹੁੰਦੀਆਂ ਨੇ, ਜਿਨ੍ਹਾਂ ਦਾ ਕੋਈ ਵਾਰਸ ਨਹੀਂ ਹੁੰਦਾ। ਪੁਲਿਸ ਉਹਨੂੰ ਕੋਈ 24 ਕੁ ਘੰਟੇ ਲਈ ਰੱਖਦੀ ਹੈ ਤੇ ਫਿਰ ਪੁਲਿਸ ਲਈ ਇੱਕ ਮਜਬੂਰੀ ਬਣ ਜਾਂਦੀ ਹੈ ਕਿ ਉਹ ਲਵਾਰਸ ਲਾਸ਼ਾਂ ਜਿਹੜੀਆਂ ਉਹਨਾਂ ਦਾ ਕੀ ਕਰੇ। ਸੋ ਉੱਥੇ ਕੋਈ ਨਾ ਕੋਈ ਐਨਜੀਓ ਜਾਂ ਕੋਈ ਇਦਾਂ ਦਾ ਕੰਮ ਕਰਦਾ ਹੈ, ਪਰ ਇਹੋ ਜਿਹਾ ਕੰਮ 'ਚ ਕੋਈ ਪੈਂਦਾ ਨਹੀਂ। ਹੁਣ ਪੂਜਾ ਸ਼ਰਮਾ ਨੇ ਆਪਣੀ ਜ਼ਿੰਦਗੀ ਦਾ ਏਮ ਬਣਾ ਲਿਆ ਕਿ ਮੈਨੂੰ ਤਾਂ ਲਾਸ਼ ਤੋਂ ਡਰ ਹੀ ਨਹੀਂ ਲੱਗਦਾ। ਲਵਾਰਸ ਲਾਸ਼ ਮੈਨੂੰ ਆਪਣੇ ਬਾਪ ਦੀ ਲਾਸ਼ ਵਰਗੀ ਲੱਗਦੀ ਹੈ, ਲਵਾਰਸ ਲਾਸ਼ ਮੈਨੂੰ ਆਪਣੀ ਮਾਂ ਦੀ ਲਾਸ਼ ਵਰਗੀ ਲੱਗਦੀ ਹੈ, ਲਵਾਰਸ ਲਾਸ਼ ਮੈਨੂੰ ਆਪਣੇ ਭਰਾ ਦੀ ਲਾਸ਼ ਵਰਗੀ ਲੱਗਦੀ ਹੈ, ਮੈਨੂੰ ਉਹਨਾਂ 'ਚ ਹੁਣ ਕੋਈ ਫਰਕ ਨਹੀਂ ਦਿਖਾਈ ਦਿੰਦਾ। ਸੋ ਉਸ ਕੁੜੀ ਨੇ, ਜਿਹਨੇ ਆਪਣੇ ਹੱਥਾਂ ਤੇ ਮਹਿੰਦੀ ਲਾਉਣੀ ਸੀ, ਜਿਹਨੇ ਰੱਤਾ ਸ਼ਾਲੂ ਸਿਰ ਤੇ ਲੈਣਾ ਸੀਗਾ, ਜਿਹਨੇ ਸੱਜਣਾ ਫੱਬਣਾ ਤੇ ਕੈਮਰੇ ਮੂਹਰੇ ਬਹਿਣਾ ਸੀਗਾ, ਉਸ ਕੁੜੀ ਦਾ ਦਿਨ ਰਾਤ ਹੁਣ ਸ਼ਮਸ਼ਾਨ ਘਾਟ 'ਚ ਬੀਤਣ ਲੱਗਾ। ਉਹਨੂੰ ਇੱਕ ਸ਼ਮਸ਼ਾਨ ਘਾਟ ਤੋਂ ਮੁੜਦੀ ਹੈ ਤੇ ਦੂਸਰੇ ਤੋਂ ਫੋਨ ਆ ਜਾਂਦਾ ਕਿ ਉੱਥੇ ਇੱਕ ਲਵਾਰਸ ਲਾਸ਼ ਲੱਭੀ ਹੈ ਤੇ ਉਹਦਾ ਸੰਸਕਾਰ ਕਰ ਦਿਓ। ਉਹ ਹੁਣ ਕੀ ਕਰਦੀ ਹੈ? ਉਹ ਜਾਂਦੀ ਹੈ, ਉਹ ਲਾਸ਼ ਨੂੰ ਲੈਂਦੀ ਹੈ, ਉਹ ਉਹਨੂੰ ਲਿਜਾ ਕੇ ਉਹਦਾ ਸੰਸਕਾਰ ਕਰਦੀ ਹੈ, ਪਰਤ ਆਉਂਦੀ ਹੈ। ਪਿੱਛੇ ਜਿਹੇ ਉਹ ਜਦੋਂ ਗੰਗਾ ਗਈ ਹੈ ਗੰਗਾ ਇਸ਼ਨਾਨ ਕਰਨ, ਤੇ ਉਹਨੂੰ ਲੱਗਾ ਕਿ ਅੱਜ ਮੈਂ ਸਾਰੇ ਜਿਹੜੇ ਪਾਪ ਨੇ ਉਹ ਧੋ ਆਈ ਹਾਂ।
ਤੇ ਫਿਰ ਆਉਂਦਿਆਂ ਹੀ ਉਹਨੂੰ ਦੁਬਾਰਾ ਲਾਸ਼ਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਅੱਜ ਤੱਕ ਕਰੀਬ 4000 ਲਾਸ਼ਾਂ ਦਾ ਸੰਸਕਾਰ ਕਰ ਚੁੱਕੀ ਹੈ ਕੁੜੀ। 4000 ਲਾਸ਼ਾਂ ਦਾ ਸੰਸਕਾਰ ਕਰ ਚੁੱਕੀ ਆ ਤੇ ਉਹਨੇ ਇਹ ਬ੍ਰਾਈਟ ਐਂਡ ਸੋਲ ਫਾਊਂਡੇਸ਼ਨ ਨਾਂ ਦੀ ਇੱਕ ਸੰਸਥਾ ਬਣਾਈ ਹੋਈ ਹੈ। ਬ੍ਰਾਈਟ ਐਂਡ ਸੋਲ ਸੰਸਥਾ ਉਹਦੀ ਐਸੀ ਸੰਸਥਾ ਹੈ ਜਿਹੜੀ ਇਹ ਲੋਕਾਂ ਕੋਲੋਂ ਮੰਗ ਕਰਦੀ ਹੈ ਕਿ ਮੈਨੂੰ ਇੱਕ ਐਸੀ ਉਹ ਜਿਹੜਾ ਰਥ ਜਿਹਾ ਹੈ, ਸ਼ਵ ਵਾਹਨ ਜਿਹੜਾ ਆ, ਉਹ ਮੈਨੂੰ ਦੇ ਦਿਓ, ਕਿਉਂਕਿ ਮੇਰਾ ਹਰ ਰੋਜ਼ ਜਿਹੜਾ ਖਰਚਾ ਆ ਉਹ ਉਹਦੇ ਤੇ ਹੁੰਦਾ ਹੈ। ਸੋ ਉਹ ਲੋਕਾਂ ਨੂੰ ਅਪੀਲ ਕਰਦੀ ਹੈ। ਉਹਨੇ ਆਪਣੇ ਵਿਆਹ ਲਈ ਦਾਜ ਦੇ ਲਈ ਜਿਹੜੇ ਗਹਿਣੇ ਬਣਾਏ ਸੀ, ਉਹ ਸਾਰੇ ਗਹਿਣੇ ਉਹਨੇ ਵੇਚ ਕੇ ਉਸ ਲਵਾਰਸ ਲੋਕਾਂ ਦੇ ਲਾਸ਼ਾਂ ਦੇ ਸੰਸਕਾਰ ਤੇ ਜਿਹੜੇ ਨੇ ਉਹ ਲਾ ਦਿੱਤੇ ਨੇ। ਔਰ ਕਮਾਲ ਦੀ ਗੱਲ ਇਹ ਹੈ ਕਿ ਉਹਨੇ ਆਪਣੀ ਜ਼ਿੰਦਗੀ ਚੋਂ ਵਿਆਹ ਵਰਗਾ ਕਨਸੈਪਟ ਹੀ ਨਹੀਂ ਕੱਢ ਦਿੱਤਾ। ਉਹ HIV councillor ਸੀਗੀ, ਸਫਦਰਗੰਜ ਹਸਪਤਾਲ ਦੇ ਵਿੱਚ ਸਰਕਾਰੀ ਮੁਲਾਜ਼ਮ ਸੀ। ਔਰ ਉਹਨੇ ਉਹ ਵਧੀਆ ਜਿਹੜੀ ਉਹਦੀ ਆਪਣੀ ਨੌਕਰੀ ਸੀਗੀ, ਕੋਈ ਮਾੜੀ ਨੌਕਰੀ ਨਹੀਂ ਸੀ, ਉਹਨੇ ਉਹ ਨੌਕਰੀ ਤੋਂ ਵੀ ਤਿਆਗ ਪੱਤਰ ਦੇ ਦਿੱਤਾ। ਹੁਣ ਕਹਿੰਦੀ ਕਿ ਮੇਰੇ ਤੋਂ ਸਵੇਰ ਤੋਂ ਸ਼ਾਮ ਤੱਕ ਵਿਹਲ ਹੀ ਨਹੀਂ ਹੁੰਦਾ, ਹਰ ਰੋਜ਼ 10 ਲਾਸ਼ਾਂ ਦਾ ਸੰਸਕਾਰ ਕਰਨਾ ਮੇਰਾ ਕੰਮ ਬਣ ਗਿਆ ਤੇ ਉਹਦੀ ਜ਼ਿੰਦਗੀ ਦਾ ਬਹੁਤਾ ਹਿੱਸਾ ਜਿਹੜਾ ਆ ਉਹ ਸ਼ਮਸ਼ਾਨ ਘਾਟ 'ਚ ਹੀ ਬੀਤ ਜਾਂਦਾ। ਸੋ ਮੈਂ ਸਮਝਦਾ, ਪਾਕਿਸਤਾਨ ਵਿੱਚ ਇੱਕ ਕਿਤਾਬ ਮੈਂ ਪੜ੍ਹੀ ਸੀ, ਅਲੀ, ਠੀਕ ਹੈ, ਉਹ ਕਿਤਾਬ ਦੇ ਵਿੱਚ ਮੈਂ ਪੜ੍ਹਿਆ ਸੀ ਕਿ ਇੱਕ ਉੱਥੇ ਦਾ ਬਜ਼ੁਰਗ ਹੈ, ਉਹ ਇਹੋ ਹੀ ਕੰਮ ਕਰਦਾ ਹੈ। ਅੱਜ ਦੁਨੀਆ ਭਰ ਵਿੱਚ ਉਹਦਾ ਨਾਂ ਆ। ਸੋ ਸਾਡੀ ਪੂਜਾ ਸ਼ਰਮਾ ਦੀ ਵੀ ਇਹ ਜਿਹੜੀ ਖਾਹਿਸ਼ ਹੈ ਕਿ ਉਹ ਉਹਨਾਂ ਲੋਕਾਂ ਦੇ ਕੰਮ ਆਵੇ ਜਿਨ੍ਹਾਂ ਲੋਕਾਂ ਨੂੰ ਮਰਨ ਵੇਲੇ ਕਫਨ ਨਹੀਂ ਨਸੀਬ ਹੁੰਦਾ, ਜਿਨ੍ਹਾਂ ਨੂੰ ਸੰਸਕਾਰ ਕਰਨ ਨੂੰ ਆਪਣੇ ਪਿਆਰਿਆਂ ਦਾ ਕੰਧਾ ਨਹੀਂ ਮਿਲਦਾ, ਜਿਨ੍ਹਾਂ ਨੂੰ ਆਪਣੇ ਪਿਆਰਿਆਂ ਦੇ ਹੱਥ ਨਹੀਂ ਲੱਗਦੇ। ਪੂਜਾ ਉਹਨਾਂ ਲਈ ਕੰਧਾ ਬਣਦੀ ਹੈ, ਪੂਜਾ ਉਹਨਾਂ ਲਈ ਹੱਥ ਬਣਦੀ ਹੈ, ਪੂਜਾ ਉਹਨਾਂ ਲਈ ਸਿਰ ਬਣਦੀ ਹੈ, ਪੂਜਾ ਉਹਨਾਂ ਲਈ ਬਾਂਹ ਬਣਦੀ ਹੈ। ਸੋ ਮੈਂ ਇਹ ਸਮਝਦਾ ਕਿ ਪੂਜਾ ਦਾ ਜਿਹੜਾ ਨਿੱਕਾ ਜਿਹਾ ਸੁਪਨਾ ਆ, ਸਾਡੇ ਪੰਜਾਬੀ ਦੇ ਇਸ ਚੈਨਲ ਦੇ ਉੱਤੋਂ ਜਦੋਂ ਅਸੀਂ ਕਹਿੰਦੇ ਆ ਤੇ ਪੰਜਾਬੀ ਬੜੇ ਵੱਡੇ ਇਹ ਮਾਣ ਕਰਨ ਵਾਲੀ ਕੌਮ ਹੈ। ਸੋ ਪੰਜਾਬੀ ਪੂਜਾ ਸ਼ਰਮਾ ਦਾ ਜਿਹੜਾ ਸੁਪਨਾ ਆ ਉਹਨੂੰ ਪੂਰਾ ਕਰਨਗੇ ਕਿ ਉਹਨੂੰ ਇੱਕ ਸ਼ਵ ਵਾਹਨ ਜਿਹੜਾ ਆ ਉਹ ਮਿਲੇ। ਅਸੀਂ ਉਹਦੇ ਨਾਲ ਆ, ਸਾਡਾ ਚੈਨਲ ਜਿਹੜਾ ਉਹਦੇ ਨਾਲ ਹੈ।